ਸਰਦਾਰ ਜਸਵੀਰ ਸਿੰਘ ਡਿੰਪਾ, ਸਰਦਾਰ ਜਸਵੀਰ ਸਿੰਘ ਡਿੰਪਾ, ਸਰਦਾਰ ਜਸਵੀਰ ਸਿੰਘ ਡਿੰਪਾ, ਸਰਦਾਰ ਸਰਦਾਰ ਜਸਵੀਰ ਸਿੰਘ ਡਿੰਪਾ, ਸਰਦਾਰ ਜਸਵੀਰ ਸਿੰਘ ਡਿੰਪਾ।
ਤੇ BJP ਦੇ ਜਿਹੜੇ ਅ, ਪੰਜ ਜਿਹੜੇ ਆਪਣੇ ਸੱਤਾ 'ਚ ਰਹੇ, ਨਰਿੰਦਰ ਮੋਦੀ ਦੀ ਸਰਕਾਰ ਲੰਮਾ ਸਮਾਂ ਉਹਨਾਂ ਸੱਤਾ 'ਚ ਜਿਹੜੇ ਰਹੇ ਨੇ, ਸੋ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਤੁਸੀਂ?
ਗੱਲ ਜਦੋਂ ਮੋਦੀ ਦੀ ਕੋਈ ਕਾਰਗੁਜ਼ਾਰੀ ਹੈ ਨਹੀਂ ਕਿ ਅੱਜ ਲੋਕ ਪੰਦਰਾਂ ਲੱਖ ਉਡੀਕੀ ਜਾਂਦੇ ਆ। ਇਸ ਕਰਕੇ ਲੋਕ ਕਹਿੰਦੇ ਆ ਝਾੜੂ ਵਾਲਿਆਂ ਨੂੰ ਝਾੜੂ ਨਾਲ ਕੁੱਟਾਂਗੇ ਤੇ ਜਿਹੜਾ ਫੁੱਲ ਆ ਉਹ ਤਾਂ ਕਿਸਾਨਾਂ ਨੇ ਡੰਡੇ ਮਾਰ-ਮਾਰ ਕੇ ਪੱਤੀਆਂ ਜਿਹੀਆਂ ਝਾੜਤੀਆਂ, ਹੁਣ ਤਾਂ ਕੰਡਿਆਂ ਵਾਲੀ ਡੰਡੀ ਜੀ ਚੁੱਕ ਕੇ ਤੁਰੇ ਫਿਰਦੇ ਆ।
ਅੱਛਾ,
ਉਹ ਕਹਿੰਦਾ ਜੇ ਨਹੀਂ ਕੀਤਾ ਤੇ ਲੋਕਾਂ ਨੇ ਇਸੇ ਕਰਕੇ ਅੱਜ ਕਾਂਗਰਸ ਨੂੰ ਵੋਟਾਂ ਪਾ ਰਹੇ ਕਿ ਕੀਤਾ ਹੀ ਕੱਖ ਨਹੀਂ। ਬੱਸ ਦੀ ਸਹੂਲਤ ਰਾਜਾ ਵੜਿੰਗ ਨੇ ਦਿੱਤੀ ਇਹਨਾਂ ਦੇ, ਤਾਂ ਹੁਣ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਤੇ ਜੇ ਬੀਬੀ ਖੜੀ ਹੋਵੇ ਕਿਤੇ ਸੜਕ ਦੇ ਉੱਤੇ, ਇਹਨਾਂ ਵਾਲੇ ਤਾਂ ਬੱਸ ਦੂਰੋਂ ਹੀ ਮੋੜ ਕੇ ਲੈ ਜਾਂਦੇ ਆ। ਤੁਹਾਡੀ ਮੈਸੇਜ ਨੂੰ ਦੱਸੋ ਕਿ ਹਜ਼ਾਰ ਰੁਪਈਆ ਮਿਲਣ ਲੱਗ ਪਿਆ, ਜੇ ਤਾਂ ਉਧਰ ਹਜ਼ਾਰ ਰੁਪਈਆ ਆਉਣ ਲੱਗ ਪਿਆ ਫਿਰ ਸਾਰੇ ਹੀ ਕੰਮ ਹੋ ਗਏ।
ਨਹੀਂ, ਉਹ ਤਾਂ ਨਹੀਂ ਕਿਸੇ ਨੂੰ ਮਿਲਿਆ ਜੀ। ਕਾਂਗਰਸ ਪਾਰਟੀ ਦੇ ਉਮੀਦਵਾਰ ਅ, ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਵੱਲੋਂ ਅੱਜ ਜਸਬੀਰ ਸਿੰਘ ਡਿੰਪਾ ਦੀ ਅਗਵਾਈ ਦੇ ਵਿੱਚ ਹਲਕਾ ਬਾਬਾ ਬਕਾਲਾ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਰੱਖੀਆਂ ਗਈਆਂ ਮੀਟਿੰਗਾਂ ਨੂੰ ਜਿਹੜਾ ਅੱਜ ਇੱਥੇ ਅਟੈਂਡ ਕੀਤਾ ਜਾ ਰਿਹਾ, ਮੀਟਿੰਗਾਂ ਨੂੰ ਸੰਬੋਧਨ ਕੀਤਾ ਜਾ ਰਿਹਾ। ਸੋ ਕਾਂਗਰਸੀ ਵਰਕਰਾਂ ਦੇ ਵਿੱਚ ਜਿਹੜਾ ਅ, ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਲੋਕ ਸਭਾ ਹਲਕਾ khadoor sahib ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਮੌਜੂਦ ਨੇ। ਸੋ ਅ, ਗੱਲਬਾਤ ਕਰਦੇ ਹਾਂ। ਜੀਰਾ ਸਾਹਿਬ, ਅੱਜ ਜਸਬੀਰ ਸਿੰਘ ਡਿੰਪਾ ਦੀ ਅਗਵਾਈ ਦੇ ਵਿੱਚ ਇੱਥੇ ਹਲਕਾ ਬਾਬਾ ਬਕਾਲਾ ਸਾਹਿਬ ਦੇ ਵੱਖ-ਵੱਖ ਪਿੰਡਾਂ 'ਚ ਮੀਟਿੰਗਾਂ ਜਿਹੜੀਆਂ ਅਟੈਂਡ ਕਰ ਰਹੇ ਹੋ, ਸੋ ਕਿਵੇਂ ਦਾ ਲੋਕਾਂ ਦਾ ਤੁਹਾਨੂੰ ਪਿਆਰ ਇੱਥੇ ਮਿਲ ਮਿਲ ਰਿਹਾ ਹੈ?
ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਮੈਂ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਦਾ ਧੰਨਵਾਦ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ। ਔਰ ਜਿਹੜਾ ਹੰਗਾਰਾ ਹੈ, ਮੈਨੂੰ ਤਾਂ ਐਂ ਲੱਗਦਾ ਕਿ ਵਿਆਹ ਵਰਗਾ ਮਾਹੌਲ ਆ। ਮੈਂ ਕਹਾਂਗਾ ਇੱਕ ਵਾਰ ਮਾੜਾ ਜਿਹਾ ਕੈਮਰਾ ਘੁਮਾ ਕੇ ਵਿਖਾ ਦਿਓ ਕਿ ਤਾਂ ਕਿ ਪਤਾ ਲੱਗ ਜੇ ਕਿ ਕਾਂਗਰਸੀ ਜਿਹੜੇ ਵਰਕਰ ਨੇ ਉਹ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਇਲੈਕਸ਼ਨ ਹੈ ਇਹ ਜੀਰਾ ਸਾਹਿਬ ਸਾਡਾ ਇਲੈਕਸ਼ਨ ਹੈ, ਤੂੰ ਫਿਕਰ ਨਾ ਕਰ। ਔਰ ਅੱਜ ਅਸੀਂ ਮੀਆਂਵਿੰਡ ਪਹੁੰਚੇ ਹਾਂ ਔਰ ਮੀਆਂਵਿੰਡ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਪਿੰਡ ਦੇ ਵਿੱਚੋਂ ਲੀਡ ਜਿਹੜੀ ਉਹ ਕਰਾ ਕੇ ਭੇਜਾਂਗੇ। ਬਾਕੀ ਪਿੰਡਾਂ ਵਾਲਿਆਂ ਨੇ ਵੀ ਇਹੀ ਵਿਸ਼ਵਾਸ ਦਵਾਇਆ ਕਿ ਸਾਡੇ ਪਿੰਡੋਂ ਜਿਹੜੀ ਉਹ ਤੁਹਾਡੀ ਲੀਡ ਹੋਊਗੀ। ਔਰ ਲੋਕ ਜਿਹੜੇ ਉਹ ਤਨਦੇਹੀ ਨਾਲ ਜਿਹੜੇ ਉਹ ਕੰਮ ਕਰ ਰਹੇ ਆ। ਇੰਨੀ ਗਰਮੀ ਦੇ ਵਿੱਚ ਤੁਸੀਂ ਵੇਖੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੱਦੀ ਮੀਟਿੰਗ ਸੀ, ਬਣਾਤੀ ਰੈਲੀ। ਅੱਜ ਮੇਰਾ ਅਜੇ ਪੰਦਰਾਂ ਮਿੰਟ ਹੋ ਗਿਆ, ਅਜੇ ਵੀ ਬੰਦੇ ਬਾਹਰ ਜਿਹੜੇ ਉਹ ਪੈਲਸ ਦੇ ਵਿੱਚੋਂ ਤੁਰੇ ਜਾਂਦੇ ਆ। ਇਸ ਕਰਕੇ ਬਹੁਤ ਵਧੀਆ, ਮੈਂ ਡਿੰਪਾ ਜੀ ਦਾ ਧੰਨਵਾਦ ਕਰਦਾ ਔਰ ਸਦਾ ਇਹਨਾਂ ਦਾ ਜਿਹੜਾ ਹੈ ਕਿ ਉਹ ਰਿਣੀ ਰਵਾਂਗਾ। ਔਰ ਇਹ ਵਿਸ਼ਵਾਸ ਦਿਵਾਉਂਦਾ ਕਿ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਜਿਹੜੀਆਂ ਜਿਹੜੀਆਂ ਗੱਲਾਂ ਮੈਂ ਸਟੇਜ ਤੇ ਕੀਤੀਆਂ, ਚਾਹੇ ਬਾਰਡਰ ਖੁਲ੍ਹਾਉਣ ਦੀ ਏ, ਚਾਹੇ ਹੈਰੀਟੇਜ ਦਾ ਦਰਜਾ ਦਿਵਾਉਣਾ, ਕਿਉਂਕਿ ਸਭ ਤੋਂ ਵੱਧ ਧਾਰਮਿਕ ਸਥਾਨ ਗੁਰਦੁਆਰਾ ਸਾਹਿਬ ਜਿਹੜੇ, ਚਾਹੇ ਮੰਦਰ ਮਸਜਿਦ ਸਭ ਇੱਥੇ ਜਿਹੜੇ ਆ ਸ਼੍ਰੀ khadoor sahib ਦੇ ਵਿੱਚ ਨੇ, ਹੈਰੀਟੇਜ ਦਾ ਦਰਜਾ ਦਿਵਾਉਣਾ ਵੀ ਜਿਹੜਾ ਉਹ ਮੇਰਾ ਜਿਹੜਾ ਪਹਿਲ ਕਦਮੀ ਹੋਊ।
ਅੱਛਾ ਅ, ਜੀਰਾ ਸਾਹਿਬ, ਇੱਕ ਕਾਂਗਰਸ ਕਾਂਗਰਸ ਪਾਰਟੀ ਨੇ ਇੱਕ ਗਰੰਟੀ ਕਾਰਡ ਜਾਰੀ ਕੀਤਾ ਵਾ, ਸੋ ਕੀ ਕੀ ਗਰੰਟੀਆਂ ਨੇ ਤੁਹਾਡੀ ਪਾਰਟੀ ਵੱਲੋਂ ਦਿੱਤੀਆਂ ਗਈਆਂ ਜਿਹੜੀਆਂ?
ਗੱਲ ਇਹ ਆ ਕਿ ਉਹ ਮੈਂ ਜਦੋਂ ਜੋਧਵੀਰ ਸਿੰਘ ਸਰਲੀ ਦੇ ਘਰੇ ਸੀ, ਤੇ ਪਹਿਲਾ ਪ੍ਰੋਗਰਾਮ ਉਹਨਾਂ ਦੇ, ਉਦੋਂ ਬਾਅਦ ਸ਼ਾਹ ਜੀ ਦੇ ਸੀ। ਅੱਜ ਸ਼ਾਹ ਪਰਿਵਾਰ ਨੇ ਵੀ ਜਿਹੜਾ ਕਿ ਵਧੀਆ ਪ੍ਰਬੰਧ ਕੀਤਾ। ਗਰੰਟੀ ਦੇ ਇਹ ਆ ਕਿ ਮੈਂ ਇਹਨਾਂ ਨੂੰ ਕਿਹਾ ਜਿਤਾ ਕੇ ਭੇਜੋ, ਜਿਹੜੀ ਗਰੰਟੀ ਉਹ ਰਾਹੁਲ ਗਾਂਧੀ ਜੀ ਦੀ ਹੈ ਸਰਕਾਰ ਬਣਨ ਤੋਂ ਬਾਅਦ।
ਜੀ।
ਇੱਕ ਤਾਂ ਇਹ ਹੈ ਕਿ ਜਿਹੜੀ ਮਨਰੇਗਾ ਵਾਲੇ ਨੇ ਉਹਨਾਂ ਦੀ ਜਿਹੜੀ ਆ ਦਿਹਾੜੀ ਆ, ਜਿਹੜਾ ਸੌ ਦਿਨ ਦਾ ਰੋਜ਼ਗਾਰ ਉਹ ਦੋ ਸੌ ਦਿਨ ਦਾ ਕੀਤਾ ਜਾਊਗਾ ਤੇ ਦਿਹਾੜੀ ਚਾਰ ਸੌ। ਇੱਕ ਜਿਹੜੇ ਕਿਸਾਨ ਭਰਾ ਸਾਡੇ ਸ਼ਹੀਦ ਹੋਏ ਨੇ ਸਾਢੇ ਸੱਤ ਸੌ, ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਐਮ ਐਸ ਪੀ ਦਾ ਕਾਨੂੰਨ ਬਣਾ ਕੇ ਉਹਨੂੰ ਲਾਗੂ ਕੀਤਾ ਜਾਵੇ। ਔਰ ਇਹਦੇ ਨਾਲ ਨਾਲ ਇਹ ਆ ਕਿ ਜਿਹੜਾ ਹਜ਼ਾਰ ਰੁਪਈਆ bhagwant mann ਨਹੀਂ ਦੇ ਸਕਿਆ, ਉਹ ਸਾਲਾਨਾ ਜਿਹੜਾ ਗਰੀਬ ਪਰਿਵਾਰਾਂ ਨੂੰ ਜਿਹੜਾ ਕਿ ਇੱਕ ਲੱਖ ਰੁਪਈਆ ਜਿਹੜਾ congress congress ਸਰਕਾਰ ਦੇਵੇਗੀ। ਪਚਾਸੀ ਸੌ ਦੇ ਹਿਸਾਬ ਨਾਲ ਹਰ ਮਹੀਨੇ ਜਿਹੜੇ ਉਹਨਾਂ ਦੇ ਘਰੇ ਉਹ ਪੈਸੇ ਪਹੁੰਚਿਆ ਕਰਨ।
ਅੱਛਾ, ਐਮਐਸਪੀ ਦੀ ਗਰੰਟੀ ਤੁਸੀਂ ਜਿਹੜੀ ਆਪਣੇ ਗਰੰਟੀ ਕਾਰਡ 'ਚ ਰਾਹੁਲ ਗਾਂਧੀ ਜੀ ਨੇ ਦਿੱਤੀ ਆ, ਸੋ ਤੁਹਾਨੂੰ ਲੱਗਦਾ ਪਹਿਲੀਆਂ ਸਰਕਾਰਾਂ ਵੀ ਇੰਨੀਆਂ ਸਰਕਾਰਾਂ ਇੱਥੇ ਬਦਲਦੀਆਂ ਰਹੀਆਂ ਨੇ, ਸਾਰੀਆਂ ਸਰਕਾਰਾਂ ਨੇ ਗਰੰਟੀ ਦਿੱਤੀ ਲੇਕਿਨ ਕਿਸਾਨਾਂ ਦੀ ਮੰਗ ਨੂੰ ਕਿਸੇ ਨੇ ਪ੍ਰਵਾਨ ਨਹੀਂ ਕੀਤਾ। ਤੁਹਾਨੂੰ ਲੱਗਦਾ ਜੇ ਸਰਕਾਰ ਤੁਹਾਡੀ ਬਣਦੀ ਤੇ ਕਿਸਾਨਾਂ ਦੀ ਜਿਹੜੀ ਇਹ ਮੰਗ ਪੂਰੀ ਹੋਵੇਗੀ?
ਗੱਲ ਇਹ ਆ ਕਿ ਜੀਰੇ ਦਾ ਕੰਮ ਇਹ ਆ, ਕਿਉਂਕਿ ਆਵਾਜ਼ ਜਿਹੜੀ ਆ ਉਹ ਸ਼੍ਰੀ khadoor sahib ਹਲਕੇ ਦੀ ਹੈ, ਔਰ ਜਦੋਂ ਪਾਰਲੀਮੈਂਟ 'ਚ ਜਾਵਾਂਗਾ ਤੁਹਾਨੂੰ ਆਪੇ ਪਤਾ ਲੱਗੂਗਾ ਕਿ ਜੀਰਾ ਕਿਸਾਨਾਂ ਦੇ ਹੱਕ 'ਚ ਕਿਵੇਂ ਡਟ ਕੇ ਲੜਾਈ ਲੜਦਾ।
ਜੀ। ਅੱਛਾ ਜੀਰਾ ਸਾਹਿਬ, ਹੁਣ ਜਿਹੜਾ ਇਸ ਸਮੇਂ ਤੁਸੀਂ ਲਗਭਗ ਆਖਰੀ ਦਿਨ ਚੱਲ ਰਹੇ ਨੇ ਇਲੈਕਸ਼ਨ, ਇੱਕ ਤਰੀਕ ਨੂੰ ਜਿਹੜੀ ਆਪਣੀ VOTING ਹੋਣੀ ਆ, ਤਾਂ ਤੁਹਾਨੂੰ ਹਾਲਾਤ ਕਿਵੇਂ ਦੇ ਲੱਗਦੇ ਨੇ? ਤੁਹਾਡੀ ਪਾਰਟੀ ਦੀ ਹਵਾ ਕਿੱਦਾਂ ਦੀ ਲੱਗਦੀ ਤੁਹਾਨੂੰ?
ਯਾਰ ਹਵਾ ਤੇ ਮੈਂ ਕਹੀ ਜਾਂਦਾ ਕਿ ਕਿੰਨਾ ਚਿਰ ਇੰਟਰਵਿਊ, ਅਜੇ ਵੀ ਮਾੜਾ ਜਿਹਾ ਕੈਮਰਾ ਘੁਮਾਓ ਪਤਾ ਲੱਗ ਜਾਣਾ।
ਜੀ
ਹਵਾ ਤਾਂ ਗੱਲ ਇਹ ਆ ਕਿ ਅੱਗੇ ਉਹ BJP ਵਾਲਾ ਨਿਕਲ ਲੰਘਿਆ ਇੱਥੋਂ, ਸਾਡੀ ਤਾਂ ਹਵਾ ਪੂਰੀ ਉਹਦੀ ਵਿਚਾਰੇ ਦੀ ਨਿਕਲ ਗਈ।
ਜੀ ਜੀ। ਅੱਛਾ, ਤੇ BJP ਦੇ ਜਿਹੜੇ ਪੰਜ ਜਿਹੜੇ ਆਪਣੇ ਸੱਤਾ 'ਚ ਰਹੇ, ਨਰਿੰਦਰ ਮੋਦੀ ਦੀ ਸਰਕਾਰ ਲੰਮਾ ਸਮਾਂ ਉਹਨਾਂ ਸੱਤਾ 'ਚ ਜਿਹੜੇ ਰਹੇ ਨੇ, ਸੋ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਤੁਸੀਂ?
ਗੱਲ ਜਦੋਂ ਮੋਦੀ ਦੀ ਕੋਈ ਕਾਰਗੁਜ਼ਾਰੀ ਹੈ ਨਹੀਂ ਕਿ ਅੱਜ ਲੋਕ ਪੰਦਰਾਂ ਲੱਖ ਉਡੀਕੀ ਜਾਂਦੇ ਆ। ਇਸ ਕਰਕੇ ਲੋਕ ਕਹਿੰਦੇ ਆ ਝਾੜੂ ਵਾਲਿਆਂ ਨੂੰ ਝਾੜੂ ਨਾਲ ਕੁੱਟਾਂਗੇ, ਤੇ ਜਿਹੜਾ ਫੁੱਲ ਆ ਉਹ ਤਾਂ ਕਿਸਾਨਾਂ ਨੇ ਡੰਡੇ ਮਾਰ ਮਾਰ ਕੇ ਪੱਤੀਆਂ ਜਿਹੀਆਂ ਝਾੜਤੀਆਂ, ਹੁਣ ਤਾਂ ਕੰਡਿਆਂ ਵਾਲੀ ਡੰਡੀ ਜੀ ਚੁੱਕ ਕੇ ਤੁਰੇ ਫਿਰਦੇ ਆ,
ਅੱਛਾ, ਤਾਂ ਮੁੱਖ ਮੰਤਰੀ bhagwant mann ਜੀ ਨੇ ਜਿਹੜੇ ਉਹ ਕਹਿੰਦੇ ਨੇ ਕਿ ਜੇ ਅਸੀਂ ਕੰਮ ਕੀਤਾ ਦੋ ਸਾਲ ਤੇ ਸਾਨੂੰ ਵੋਟਾਂ ਪਾ ਦਿਓ, ਨਹੀਂ ਤੇ ਨਾ ਪਾਓ।
ਤੇ ਲੋਕ ਨਹੀਂ ਪਾਉਂਦੇ ਪਏ। ਇਸ ਗੱਲੋਂ ਮੈਂ bhagwant mann ਨੂੰ ਮੰਨ ਗਿਆ। ਉਹ ਕਹਿੰਦਾ ਜੇ ਨਹੀਂ ਕੀਤਾ ਤੇ ਲੋਕਾਂ ਨੇ ਇਸੇ ਕਰਕੇ ਅੱਜ congress ਨੂੰ ਵੋਟਾਂ ਪਾ ਰਹੇ ਕਿ ਕੀਤਾ ਹੀ ਕੱਖ ਨਹੀਂ।
ਅੱਛਾ, ਤੇ ਉਹਨਾਂ ਕੰਮ ਨਹੀਂ ਕੀਤੇ ਦੋ ਸਾਲ ਆਪਣੇ?
ਤੇ ਦੱਸੋ ਕੀ ਕੀਤਾ ਤੁਸੀਂ ਮੈਨੂੰ ਦੱਸ ਦਿਓ। ਜੇ ਤਾਂ ਤੁਹਾਡੀ ਘ ਖੜਦਾ ਜਾ
ਉਹ ਕਹਿੰਦੇ ਉਹ ਕਹਿੰਦੇ ਨੇ ਕਿ ਇੱਕ ਮਿੰਟ, ਉਹ ਕਹਿੰਦੇ ਨੇ ਕਿ ਅਸੀਂ ਨੌਕਰੀਆਂ ਦਿੱਤੀਆਂ, ਅਸੀਂ ਲੋਕਾਂ ਨੂੰ ਫ੍ਰੀ ਫ੍ਰੀ ਬਿਜਲੀ ਦੇ ਰਹੇ ਹਾਂ, ਔਰਤਾਂ ਨੂੰ ਫ੍ਰੀ ਬੱਸ ਦੀ ਸਹੂਲਤ ਦਿੱਤੀ ਆ, ਤੇ ਉਹ ਨਹੀਂ ਕੀਤੇ ਕੰਮ ਉਹਨਾਂ?
ਗੱਲ ਇਹ ਆ ਕਿ ਚੰਨੀ ਸਾਹਿਬ ਨੇ ਤਿੰਨ ਤਿੰਨ ਚਾਰ ਚਾਰ ਲੱਖ ਦੇ ਬਿੱਲ ਮਾਫ ਕੀਤੇ, ਬੱਸ ਦੀ ਸਹੂਲਤ ਰਾਜਾ ਵੜਿੰਗ ਨੇ ਦਿੱਤੀ। ਇਹਨਾਂ ਦੇ ਤਾਂ ਹੁਣ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਤੇ ਜੇ ਬੀਬੀ ਖੜੀ ਹੋਵੇ ਕਿਤੇ ਸੜਕ ਦੇ ਉੱਤੇ, ਇਹਨਾਂ ਵਾਲੇ ਤਾਂ ਬੱਸ ਦੂਰੋਂ ਹੀ ਮੋੜ ਕੇ ਲੈ ਜਾਂਦੇ ਆ। ਔਰ ਮੈਂ ਇੱਕ ਇੱਕੋ ਹੀ ਗੱਲ ਕਹਿਣਾ ਕਿ ਤੁਹਾਡੀ ਮੈਸੇਜ ਨੂੰ ਦੱਸੋ ਕਿ ਹਜ਼ਾਰ ਰੁਪਈਆ ਮਿਲਣ ਲੱਗ ਪਿਆ, ਜੇ ਤਾਂ ਉਧਰ ਹਜ਼ਾਰ ਰੁਪਈਆ ਆਉਣ ਲੱਗ ਪਿਆ ਫਿਰ ਸਾਰੇ ਕੰਮ ਹੋ ਗਏ।
ਨਹੀਂ, ਉਹ ਤਾਂ ਨਹੀਂ ਕਿਸੇ ਨੂੰ ਮਿਲਿਆ। ਇਹ ਸੀ congress ਪਾਰਟੀ ਦੇ ਲੋਕ ਸਭਾ ਹਲਕਾ khadoor sahib ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਨੇ ਆਪਣਾ ਜਿਹੜੇ congress ਪਾਰਟੀ ਵੱਲੋਂ ਰਾਹੁਲ ਗਾਂਧੀ ਜੀ ਵੱਲੋਂ ਜਿਹੜੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਜਾਂ ਆਪਣੇ ਸਮੁੱਚੇ ਦੇਸ਼ ਦੇ ਲੋਕਾਂ ਨੂੰ ਜਿਹੜੀਆਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ, ਉਹਨਾਂ ਗਰੰਟੀਆਂ ਸੰਬੰਧੀ ਜਾਣਕਾਰੀ ਦਿੱਤੀ ਹੈ। ਸੋ ਉਹਨਾਂ ਦਾ ਕਹਿਣਾ ਕਿ BJP ਤੋਂ ਵੀ ਲੋਕਾਂ ਦਾ ਜਿਹੜਾ ਮੋਹ ਭੰਗ ਹੋ ਚੁੱਕਾ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਜਿਹੜੀ ਆ ਉਹ ਆਪਣੇ ਜਿਸ ਤਰੀਕੇ ਨਾਲ ਲੋਕਾਂ ਨਾਲ ਉਹਨੇ ਸਰਕਾਰ ਨੇ ਵਾਅਦੇ ਕੀਤੇ ਸਨ, ਵਾਅਦੇ ਪੂਰੇ ਨਹੀਂ ਕਰ ਸਕੀ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਲੋਕਾਂ ਲੋਕ ਜਿਹੜਾ ਵਾ ਇਸ ਵਾਰ ਨਕਾਰਦੇ ਨਜ਼ਰ ਆ ਰਹੇ ਨੇ। ਸੋ ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਆ ਪੰਜਾਬ ਦੀਆਂ ਵੱਡੀ ਗਿਣਤੀ ਸੀਟਾਂ ਦੇ ਉੱਪਰ ਜਿਹੜੀ ਜਿੱਤ ਪ੍ਰਾਪਤ ਕਰ। khadoor sahib ਤੋਂ ਕੈਮਰਾਮੈਨ ਸੋਨੂ ਫਤਿਹਮਾਨ ਨਾਲ ਮਾਨ ਸਿੰਘ, ਹਮਦਰਦ ਟੀਵੀ।